ਜਾਂ 20 ਹਜ਼ਾਰੀ ਸਿੰਘ ਦੱਸ ਕੇ ਅਸੀਸਾਂ ਦਿੱਤੀਆਂ। ਅਖੀਰ ਵਿੱਚ ਜਦੋਂ ਗੁਰੂ ਸਾਹਿਬ ਮਹਾਂ ਸਿੰਘ ਨੂੰ ਮਿਲੇ ਤਾਂ ਉਹਨਾਂ ਵਿੱਚ ਹਜੇ ਆਖਰੀ ਸਾਹ ਬਾਕੀ ਸਨ। ਗੁਰੂ ਸਾਹਿਬ ਨੇ ਚੌਂਕੜੀ ਮਾਰ ਕੇ ਉਹਨਾਂ ਦਾ ਸੀਸ ਆਪਦੇ ਗੋਡੇ ਤੇ ਰੱਖਿਆ। ਮਹਾਂ ਸਿੰਘ ਨੂੰ ਕਿਹਾ, ਤੇਰੀ ਜੋ ਵੀ ਇੱਛਾ ਹੈ, ਅਸੀਂ ਪੂਰੀ ਕਰਾਂਗੇ। ਮਹਾਂ ਸਿੰਘ ਨੇ ਉਦੋਂ ਗੁਰੂ ਸਾਹਿਬ ਨੂੰ ਉਹ ਬੇਦਾਵੇ ਵਾਲਾ ਪੱਤਰ ਪਾੜ ਦੇਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਆਪਦੇ ਕਮਰਕੱਸੇ ਵਿੱਚੋਂ ਉਹ ਬੇਦਾਵੇ ਵਾਲਾ ਪੱਤਰ ਕੱਢਿਆ ਅਤੇ ਉਹਨੂੰ ਪਾੜ ਦਿੱਤਾ। ਉਸ ਵੇਲੇ ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਮੁਕਤੇ ਕਹਿ ਕੇ ਸੰਬੋਧਨ ਕੀਤਾ। ਗੁਰੂ ਸਾਹਿਬ ਨੇ ਬਚਨ ਕੀਤੇ ਕਿ ਜਿੱਥੇ ਮੇਰੇ ਪੰਜ ਪਿਆਰੇ ਖੜ੍ਹੇ ਹੋਣਗੇ, ਉੱਥੇ ਹੀ ਇਹ 40 ਮੁਕਤੇ ਵੀ ਹੋਣਗੇ। ਇਹ ਕਹਿ ਕੇ ਉਹਨਾਂ ਨੂੰ ਬੜੀ ਵੱਡੀ ਅਸੀਸ ਦਿੱਤੀ। ਅੱਜ ਵੀ ਸਿੱਖ ਇਤਿਹਾਸ ਵਿੱਚ ਜਿੱਥੇ ਪੰਜ ਪਿਆਰਿਆਂ ਦਾ ਜ਼ਿਕਰ ਆਉਂਦਾ ਹੈ, ਜਿੱਥੇ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ 40 ਮੁਕਤਿਆਂ ਦਾ ਵੀ ਜ਼ਿਕਰ ਹੁੰਦਾ ਹੈ। ਖਿਦਰਾਣੇ ਦੀ ਢਾਬ ਤੋਂ।